ਸਾਹ ਸੰਗਤ ਜੀ ਮੈਂ ਇੱਕ ਗੱਲ ਬਹੁਤ ਨਖਦੇ ਦੇਖ ਰਿਹਾ ਹਾਂ ਫੇਸਬੁੱਕ ਦਾ ਸੋਸ਼ਲ ਮੀਡੀਆ ਤੇ ਕਿ ਬਾਰ ਬਾਰ ਇਹ ਗੱਲ ਆ ਰਹੀ ਹੈ ਕਿ ਮੈਂ ਬੀਜੇਪੀ ਨੂੰ ਸਮਰਥਨ ਕਰਨ ਵਾਲਾ ਹੈ ਸਾਹ ਸੰਗਤ ਜੀ ਇਹ ਬਿਲਕੁਲ ਗਲ ਝੂਠੀ ਹੈ ਹਲੇ ਤੱਕ ਦਾ ਵੈਸੇ ਤਾਂ ਮੈਂ ਸਮਰਥਨ ਕਰਨਾ ਹੀ ਨਹੀਂ ਹੈ ਬੀਜੇਪੀ ਦਾ ਪਰ ਅਸੀਂ ਹਲੇ ਤਾਂ ਕਾਪਸ ਚ ਵੀ ਮੈਂ ਨੇ ਹਲਕਾ ਵਾਸੀਆਂ ਨਾਲ ਵੀ ਕੋਈ ਗੱਲ ਨਹੀਂ ਕੀਤੀ ਕਿਉਂਕਿ ਮੈਂ ਜੋ ਵੀ ਕਰੂੰਗਾ ਆਪਣੇ ਫੀਟਕੋਰ ਦੇ ਜਿਹੜੇ ਲੋਕ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ ਪਿਆਰ ਦਿੱਤਾ ਮੈਂ ਉਹਨਾਂ ਦੀ ਸਲਾਹ ਤੋਂ ਬਿਨਾਂ ਕੁਝ ਨਹੀਂ ਕਰਨਾ ਵੈਸੇ ਤਾਂ ਅਸੀਂ ਨਹੀਂ ਕਰਨਾ ਉਹਨਾਂ ਦਾ ਸਮਰਥਨ ਮਤਲਬ ਮੈਂ ਹਲੇ ਤਾਂ ਉਹਨਾਂ ਨਾਲ ਸਲਾਹ ਵੀ ਨਹੀਂ ਕੀਤੀ ਵੀ ਅਸੀਂ ਕੀ ਕਰਨਾ ਹੈ ਅੱਗੇ ਤੇ ਲੋਕ ਇਹ ਪਹਿਲਾਂ ਹੀ ਲੱਗੇ ਪਾਉਣ ਦੀ ਬੀਜੇਪੀ ਨੂੰ ਸਮਰਥਨ ਕਰੂਗਾ ਪਤਾ ਨਹੀਂ ਸਾਂਸਦ ਤੇ ਲੋਕ ਕਿਉਂ ਐ ਮੇਦੀਆਂ ਝੂਠੀਆਂ ਉਹਨੇ ਕੀ ਇਹਨਾਂ ਨੂੰ ਮਿਲਦਾ ਏ ਐਵੇਂ ਕਰਨ ਨਾਲ ਕੀ ਹੋ ਜੂਗਾ 100 ਵਾਰੀ ਕਹਿ ਦੇਣਗੇ ਜੀ ਉਹ ਬੀਜੇਪੀ ਨੂੰ ਸਮਰਥਨ ਕਰੂਗਾ ਤੇ ਮੈਂ ਇੱਕ ਵਾਰੀ ਪਾ ਦੂੰਗਾ ਜੀ ਮੈਂ ਨਹੀਂ ਕਰਨਾ ਖਤਮ ਕਰ ਪਤਾ ਹੀ ਨਹੀਂ ਕਿ ਹੈ ਜੇ ਲੋਕੀ ਕਿਉਂ ਬਹੁਤ ਝੂਠੀਆਂ ਗੱਲਾਂ ਮੇਰੇ ਬਾਰੇ ਫਲਾਈਆਂ ਗਈਆਂ ਜੀ ਬਹੁਤ ਝੂਠੀਆਂ ਗੱਲਾਂ ਬਈਨਾ ਕੇਸ ਦਾ ਤਲਕਰਾਅ ਤੇ ਪਤਾ ਹੀ ਨਹੀਂ ਕੀ ਕੀ ਝੂਠ ਦਾ ਤੂਫਾਨ ਐਵੇਂ ਬੋਲੀ ਜਾਂਦੇ ਆ ਉਹਦੇ ਨਾਲ ਕੀ ਹੋ ਜਾਂਦਾ ਹੈ ਕੰਧਤਰ ਮੈਂ ਤੇ ਫਿਰ ਵੀ ਵਿਸ਼ਵਾਸ ਜਤਾ ਕੇ ਮੈਨੂੰ ਕਾਮਯਾਬ ਕੀਤਾ ਸਾਧ ਸੰਗਤ ਹੈ ਵੀ ਕਿਸੇ ਦੀਆਂ ਗੱਲਾਂ ਚ ਨਾ ਆਓ ਇਹ ਜਿਹੜੇ ਗੱਲਾਂ ਕਰਦੇ ਆ ਕਿ ਇਹ ਮਤਲਬ ਇਹ ਕਰ ਦੂਗਾ ਉਹ ਕਰ ਦੂਗਾ ਐਸੀ ਜੀ ਕੋਈ ਗੱਲ ਨਹੀਂ ਹੈ ਸਾਧ ਸੰਗਤ ਜੀ ਮੈਂ ਤੁਹਾਡੇ ਵਿੱਚ ਹੀ ਰਹਿਣਾ ਹੈ ਇਸ ਲਈ ਮੇਤੇ ਵਿਸ਼ਵਾਸ ਕਰੋ ਮੈਂ ਕੋਈ ਜਾ ਕੇ ਮੋਦੀ ਦਾ ਸਮਰਥਨ ਨਹੀਂ ਕਰਨ ਵਾਲਾ ਕਿ ਮੈਂ ਉਹਨਾਂ ਨੂੰ ਕਹਿ ਰਿਹਾ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ ਕਿਉਂਕਿ ਮੈਂ ਉਹਨਾਂ ਤੋਂ ਬਿਨਾ ਕੁਝ ਨਹੀਂ ਕਰ ਸਕਦਾ ਇਹ ਮੈਂ ਉਹਨਾਂ ਬੰਦਿਆਂ ਨੂੰ ਕਹਿ ਰਿਹਾ ਕਿ ਮੈਂ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ ਕਿਉਂਕਿ ਮੈਂ ਇਹ ਜੀ ਗੱਲ ਕਰਦਾ ਤੇ ਉਹਨਾਂ ਨੂੰ ਸ਼ਰਮਿੰਦਾ ਹੋਣਾ ਪਵੇ ਮੈਂ ਕੋਈ ਵੀ ਐਸੇ ਜੇ ਕੰਮ ਨਹੀਂ ਕਰੂੰਗਾ ਕਿ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਉਹਨਾਂ ਨੂੰ ਕਿਸੇ ਵੀ ਗੱਲ ਤੇ ਸ਼ਰਮਿੰਦਾ ਹੋਣਾ ਪਵੇ ਤੁਸੀਂ ਡਟ ਕੇ ਕਹੋ ਭਈ ਅਸੀਂ ਨਹੀਂ ਕਰਨਾ ਸਮਰਥਨ ਤੇ ਨਹੀਂ ਕਰਨਾ ਤਾਂ ਨਹੀਂ ਕਰਨਾ ਬਾਕੀ ਆਉਂਗਾ ਮੈਂ ਤੁਹਾਡੀ ਸਲਾਹ ਨਾਲ ਹੀ ਕਰੂੰਗਾ ਜੋ ਕੁਝ ਵੀ ਕਰਨਾ ਹੈ